ਦੋਸਤੋ, ਇੱਕ ਬੋਲੀ ਬੜੀ ਮਸ਼ਹੂਰ ਆ, "ਮੈਂ ਨਾ ਜੰਮਦੀ ਤਾਂ ਤੂੰ ਕਿੱਥੋਂ ਵਿਆਹੀਦਾ ਵੇ।" ਤੇ ਆਹ ਸਿਆਸੀ ਪਾਰਟੀਆਂ ਦੇ, ਵੱਖ-ਵੱਖ ਪਾਰਟੀਆਂ ਦੇ ਆਗੂਆਂ ਦਾ ਇਹੀ ਹਾਲ ਆ। ਇਹਨਾਂ ਨੂੰ ਲੱਗਦਾ ਕਿ ਪੰਜਾਬ ਦੀ ਸੱਚੀ ਸੇਵਾ ਤਾਂ ਅਸੀਂ ਕਰ ਰਹੇ ਹਾਂ, ਉਹ ਚਾਹੇ ਆਮ ਆਦਮੀ ਪਾਰਟੀ ਦੇ ਬੰਦੇ ਹੋਣ, ਚਾਹੇ ਅਕਾਲੀ ਦਲ ਦੇ ਹੋਣ, ਚਾਹੇ ਕਾਂਗਰਸ ਦੇ ਹੋਣ, ਸਭ ਨੂੰ ਆਪੋ ਆਪਣੇ ਥਾਈਂ ਵਹਿਮ ਪਿਆ ਹੋਇਆ, ਕਿਉਂਕਿ ਜੋ ਅੱਜ ਹੜ੍ਹ ਪੀੜਤਾਂ ਦੀ ਹਾਲਤ ਆ ਤੇ ਉੱਥੇ ਜਾ ਜਾ ਕੇ ਸੋਸ਼ਲ ਮੀਡੀਆ ਤੇ ਜਿਵੇਂ ਇਹ ਵੱਖ-ਵੱਖ ਪਾਰਟੀਆਂ ਦੇ ਆਗੂ ਫੋਟੋ ਕਰਵਾ ਰਹੇ ਨੇ ਤੇ ਫਿਰ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਆਪਣੇ ਅਕਾਊਂਟਾਂ ਦੇ ਉੱਪਰੋਂ ਇਹ ਦਿਖਾ ਰਹੇ ਨੇ ਲੋਕਾਂ ਵਿੱਚ ਕਿ ਸੱਚੀ ਸੇਵਾ ਤਾਂ ਪੰਜਾਬ ਦੀ ਅਸੀਂ ਕਰ ਰਹੇ ਹਾਂ। ਹੁਣ ਆਮ ਆਦਮੀ ਪਾਰਟੀ ਵਾਲਿਆਂ ਨੂੰ ਲੱਗਦਾ ਕਿ ਸੱਚੀ ਸੇਵਾ ਅਸੀਂ ਕਰ ਰਹੇ ਹਾਂ, ਅਕਾਲੀ ਦਲ ਵਾਲੇ ਆਂਹਦੇ ਆ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਡੁਬੋਤਾ, ਪਰ ਸੱਚੀ ਸੇਵਾ ਅਸੀਂ ਪੰਜਾਬ ਦੀ ਕਰ ਰਹੇ ਹਾਂ। ਉਧਰ ਕਾਂਗਰਸ ਕਹਿੰਦੀ ਆ ਕਿ ਪੰਜਾਬ ਦੀ ਸੱਚੀ ਸੇਵਾ ਅਸੀਂ ਕਰ ਰਹੇ ਹਾਂ। ਹੁਣ ਪੰਜਾਬੀ ਲੋਕਾਂ ਨੇ, ਪੰਜਾਬ ਨੇ ਇਹ ਸਭ ਕੁਝ ਇਹਨਾਂ ਤਿੰਨਾਂ ਪਾਰਟੀਆਂ ਦਾ ਦੇਖਿਆ ਹੀ ਹੋਇਆ। ਉਹਨਾਂ ਨੇ ਅਕਾਲੀਆਂ ਦਾ ਰਾਜ ਵੀ ਦੇਖਿਆ, ਉਹਨਾਂ ਨੇ ਕਾਂਗਰਸੀਆਂ ਦਾ ਵੀ ਦੇਖਿਆ ਤੇ ਉਹ ਹੁਣ ਆਮ ਆਦਮੀ ਪਾਰਟੀ ਦਾ ਰਾਜ ਵੀ ਦੇਖ ਚੁੱਕੇ ਆ। ਤੇ ਹੁਣ ਪੰਜਾਬੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਉਹਨਾਂ ਦੇ ਅਸਲੀ ਹੀਰੋ ਇਹ ਵੱਖ-ਵੱਖ ਤਰ੍ਹਾਂ ਦੀਆਂ ਫੋਟੋ ਖਿਚਾ ਕੇ ਸੋਸ਼ਲ ਮੀਡੀਆ ਤੇ ਪਾਉਣ ਵਾਲੇ ਨਹੀਂ, ਜਿਹੜੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਉੱਥੇ ਜਾਂਦੇ ਆ। ਪਤਾ ਨਹੀਂ ਉੱਥੇ ਕੁਝ ਕਰਦੇ ਆ ਕਿ ਨਹੀਂ ਕਰਦੇ, ਪਰ ਫੋਟੋ ਜ਼ਰੂਰ ਖਿਚਾ ਲੈਂਦੇ ਆ ਕਿ ਅਸੀਂ ਆਹ ਦਾਨ ਕਰ ਰਹੇ ਹਾਂ ਜੀ, ਅਸੀਂ ਉਹ ਦਾਨ ਕਰ ਰਹੇ ਹਾਂ, ਤੇ ਫਿਰ ਉਹਨਾਂ ਨੂੰ ਮਸ਼ਹੂਰ ਕਰੀ ਜਾਂਦੇ ਆ। ਪਰ ਅਸਲੀ ਤੁਹਾਡੇ ਦਾਨੀ ਕੌਣ ਨੇ? ਅਸਲੀ ਜਿਹੜੇ ਸੇਵਾ ਕਰਨ ਵਾਲੇ ਆ, ਉਹ ਕੌਣ ਨੇ? ਦੋਸਤੋ, ਪਹਿਲਾਂ ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੇ ਪਿੰਡਾਂ ਵਿੱਚੋਂ ਸਭ ਤੋਂ ਪਹਿਲਾਂ ਜਿਹੜੇ ਪਿੰਡਾਂ ਦੇ ਆਮ ਕਿਸਾਨਾਂ ਨੇ, ਆਮ ਮਜ਼ਦੂਰਾਂ ਨੇ, ਪੂਰੇ ਪੂਰੇ ਪਿੰਡਾਂ ਨੇ ਆਪਣੇ ਪਿੰਡ ਦੇ ਅੰਦਰੋਂ ਥੋੜ੍ਹੀ ਥੋੜ੍ਹੀ ਸੇਵਾ ਇਕੱਠੀ ਕਰਕੇ ਉਧਰ ਹੜ੍ਹ ਪੀੜਤ ਲੋਕਾਂ ਦੀ ਮਦਦ ਵੱਲ ਜਾਣਾ ਸ਼ੁਰੂ ਕੀਤਾ ਤੇ ਅੱਜ ਤੱਕ ਜਾ ਰਹੇ ਨੇ। ਪਹਿਲੇ ਨੰਬਰ ਤੇ ਉਹ ਭੈਣਾਂ ਭਰਾ, ਉਹ ਪਿੰਡਾਂ ਦੇ ਲੋਕ। ਦੂਜੇ ਨੰਬਰ ਤੇ ਜਿਹੜੇ ਉੱਥੇ ਜਾ ਕੇ ਨਿਸ਼ਕਾਮ ਸੇਵਾ ਕਰ ਰਹੇ ਨੇ, ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਨਜ਼ਰ ਨਹੀਂ ਆਉਂਦੇ, ਕਿਤੇ ਹੋਰ ਉਹ ਆਪਣੀਆਂ ਫੋਟੋ ਪਾ ਕੇ ਸੋਸ਼ਲ ਮੀਡੀਆ ਤੇ ਮਸ਼ਹੂਰ ਨਹੀਂ ਹੁੰਦੇ, ਕੋਈ ਉਹਨਾਂ ਕੋਲੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਨਹੀਂ, ਪਰ ਉਹ ਦਿਨ ਰਾਤ ਸੇਵਾ ਤੇ ਲੱਗੇ ਹੋਏ ਆ। ਉਹ ਵੀਰ ਜਿਨ੍ਹਾਂ ਨੇ ਗੱਟੇ ਭਰ ਭਰ ਕੇ ਮਿੱਟੀ ਦੇ ਆਪਦੇ ਮੋਢਿਆਂ ਤੇ ਚੁੱਕੇ ਤੇ ਜਿੱਥੋਂ ਬੰਨ੍ਹ ਟੁੱਟ ਰਹੇ ਸੀ, ਉੱਥੇ ਲਿਜਾ ਲਿਜਾ ਕੇ ਮਿੱਟੀ ਦੇ ਉਹ ਗੱਟੇ ਸੁੱਟੇ, ਉੱਥੇ ਬੰਨ੍ਹ ਮਾਰੇ, ਉਹਨਾਂ ਪਾਣੀਆਂ ਨੂੰ ਰੋਕਿਆ। ਉਹ ਚਾਹੇ ਫਿਰੋਜ਼ਪੁਰ ਹੋਵੇ, ਚਾਹੇ ਡੇਰਾ ਬਾਬਾ ਨਾਨਕ ਹੋਵੇ, ਗੁਰਦਾਸਪੁਰ ਦੇ ਏਰੀਏ ਵਿੱਚ ਹੋਵੇ, ਅੰਮ੍ਰਿਤਸਰ ਹੋਵੇ ਤੇ ਚਾਹੇ ਲੁਧਿਆਣੇ ਦੇ ਵਿੱਚ ਹੋਵੇ, ਜਿਹੜੇ ਆਮ ਭੈਣਾਂ ਭਰਾ ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ, ਜਿਨ੍ਹਾਂ ਦੀ ਕਿਤੇ ਕੋਈ ਫੋਟੋ ਨਹੀਂ ਆਈ, ਜਿਨ੍ਹਾਂ ਨੇ ਉੱਥੇ ਮਿੱਟੀਆਂ ਲਿਆ ਲਿਆ ਕੇ ਟਰਾਲੀਆਂ ਆਪਣੀਆਂ ਲਾਈਆਂ ਮਿੱਟੀ ਸੁੱਟਣ ਦੇ ਵਾਸਤੇ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ ਭਾਰੇ ਪੱਥਰ ਚੁੱਕ ਚੁੱਕ ਕੇ ਉੱਥੇ ਸੁੱਟੇ। ਉਹ ਲੋਕ ਸੱਚੇ ਹੀਰੋ ਨੇ ਇਸ ਮੁਹਿੰਮ ਦੇ। ਤੇ ਦੂਸਰੇ ਨੰਬਰ ਤੇ ਜਿਹੜੀਆਂ ਸਾਡੀਆਂ ਭੈਣਾਂ ਉਹਨਾਂ ਹੜ੍ਹ ਪੀੜਤ ਪਰਿਵਾਰਾਂ ਦੇ ਵਾਸਤੇ, ਉੱਥੇ ਕੰਮ ਤੇ ਲੱਗੇ ਭਰਾਵਾਂ ਦੇ ਵਾਸਤੇ, ਉੱਥੇ ਹਰ ਇੱਕ ਵਾਸਤੇ ਲੰਗਰ ਬਣਾ ਰਹੀਆਂ ਨੇ, ਲਗਾਤਾਰ ਲੋਹਾਂ ਤੇ ਬੈਠੀਆਂ ਨੇ, ਤਵੀਆਂ ਦੇ ਮੂਹਰੇ ਸੇਕ ਦੇ ਵਿੱਚ ਬੈਠੀਆਂ ਰੋਟੀਆਂ ਪਕਾ ਰਹੀਆਂ ਨੇ, ਸਬਜ਼ੀਆਂ ਬਣਾ ਰਹੀਆਂ ਨੇ, ਹੋਰ ਕੰਮਾਂ ਦੇ ਵਿੱਚ ਭਰਾਵਾਂ ਦੀ ਮਦਦ ਕਰ ਰਹੀਆਂ ਨੇ, ਉਹ ਭੈਣਾਂ ਨੇ ਅਸਲੀ ਹੀਰੋਇਨਾਂ ਇਹ ਸਭ ਕਾਸੇ ਦੀਆਂ। ਜਿਹੜੇ ਮਹਿਜ਼ ਉੱਥੇ ਹੜ੍ਹ ਪੀੜਤਾਂ ਦੇ ਕੋਲ ਜਾਂਦੇ ਨੇ, ਮੇਰੇ ਵਰਗੇ ਜਾ ਕੇ ਉੱਥੇ ਫੋਟੋ ਕਰਾਉਂਦੇ ਨੇ, ਫੋਟੋ ਕਰਵਾ ਕੇ ਕੋਈ ਬੁਰਕੀ ਤੋੜ ਕੇ ਮੂੰਹ 'ਚ ਪਾਈ ਜਾਂਦਾ, ਕੋਈ ਕੁਝ ਕਿਸੇ ਨੂੰ ਗਿਫਟ ਕਰੀ ਜਾਂਦਾ, ਕੋਈ ਕੁਝ ਕਰੀ ਜਾਂਦਾ, ਕੋਈ ਕਿਸੇ ਨੂੰ ਪੈਸੇ ਦਾਨ ਕਰਨ ਦੀ ਫੋਟੋ ਸ਼ੋਅ ਕਰ ਦਿੰਦਾ, ਤੇ ਐਵੇਂ ਕਰ ਕਰਕੇ ਫੋਟੋ ਕਰਵਾ ਕਰਵਾ ਕੇ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਆਪਦਾ ਪ੍ਰਚਾਰ ਕਰਦੇ ਆ। ਉਹ ਤੁਹਾਡੇ ਅਸਲੀ ਹੀਰੋ ਨਹੀਂ। ਖਾਸ ਤੌਰ ਤੇ ਮੈਂ ਗੱਲ ਸਿਆਸੀ ਪਾਰਟੀਆਂ ਦੀ ਕਰਦੀ ਆ। ਜਿਹੜੇ ਸਿਆਸੀ ਪਾਰਟੀਆਂ ਵਾਲੇ, ਚਾਹੇ ਆਮ ਆਦਮੀ ਪਾਰਟੀ ਵਾਲੇ ਆ, ਚਾਹੇ ਕਾਂਗਰਸ ਵਾਲੇ ਆ, ਚਾਹੇ ਅਕਾਲੀ ਦਲ ਵਾਲੇ ਆ, ਦੋਸਤੋ, ਤੁਹਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ, ਤੁਹਾਨੂੰ ਭਾਵੁਕ ਕਰਕੇ ਇਹ ਵੱਖ-ਵੱਖ ਸਿਆਸੀ ਪਾਰਟੀਆਂ ਅੱਜ ਤੱਕ ਲੁੱਟਦੀਆਂ ਆਈਆਂ ਨੇ ਤੇ ਹੁਣ ਵੀ ਲੁੱਟਣ ਜਾ ਰਹੀਆਂ ਨੇ। ਹੁਣ ਵੀ ਉਹ ਮਾਹੌਲ ਬਣਾ ਰਹੀਆਂ ਨੇ ਕਿ ਕਿਸੇ ਨੂੰ ਕਿੰਨੇ ਪੈਸੇ ਦਾਨ ਕਰਤੇ, ਕਿਸੇ ਨੂੰ ਕੋਈ ਚੀਜ਼ ਦਾਨ ਕਰਤੀ, ਤੇ ਹੁਣ ਉਹ ਲੋਕਾਂ ਨੂੰ ਇਹ ਦਿਖਾ ਰਹੇ ਨੇ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਫੋਟੋ ਖਿਚਾ ਖਿਚਾ ਕੇ ਕਿ ਅਸੀਂ ਤਾਂ ਪੰਜਾਬ ਦੀ ਸੇਵਾ ਹੀ ਬਹੁਤ ਕਰਦੇ ਹਾਂ। ਪਰ ਯਾਦ ਰੱਖਿਓ, ਜਿਹੜੀ ਪਾਰਟੀ ਹੁਣ ਤੇ ਜਿਹੜੀਆਂ ਪਾਰਟੀਆਂ ਤੋਂ ਪਹਿਲਾਂ ਇੱਥੇ ਰਹਿ ਕੇ ਗਈਆਂ ਨੇ, ਚਾਹੇ ਉਹ ਕਾਂਗਰਸ ਹੋਵੇ ਤੇ ਚਾਹੇ ਅਕਾਲੀ ਦਲ ਹੋਵੇ, ਚਾਹੇ ਕਿਸੇ ਨੇ ਵੀ ਹੋਰ ਇੱਥੇ ਰਾਜ ਕੀਤਾ, ਤਾਂ ਯਾਦ ਰੱਖਿਓ, ਤੁਸੀਂ ਉਹਨਾਂ ਤੋਂ ਪਹਿਲਾਂ ਛਿੱਤਰ ਖਾ ਚੁੱਕੇ ਹੋ ਤੇ ਤੁਹਾਨੂੰ ਉਹ ਚੀਜ਼ਾਂ ਭੁੱਲਣੀਆਂ ਨਹੀਂ ਚਾਹੀਦੀਆਂ। ਜੋ ਜੋ ਕੁਝ ਪੰਜਾਬ ਦੇ ਅੰਦਰ ਹੋਇਆ, ਕਈਆਂ ਨੇ ਇੱਥੇ ਬੇਅਦਬੀਆਂ ਕਰਵਾਉਣ ਦੇ ਕਈਆਂ ਤੇ ਦੋਸ਼ ਲੱਗੇ ਕਿ ਉਹਨਾਂ ਨੇ ਬੇਅਦਬੀਆਂ ਕਰਵਾਈਆਂ, ਤੇ ਕਈ ਕਈ ਜਾਣੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ ਕਿ ਅਸੀਂ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਉਹਨਾਂ ਨੂੰ ਫੜਾਂਗੇ, ਤੇ ਮੁੜ ਕੇ ਕਿਤੇ ਉਹਨਾਂ ਦੇ ਵਾਅਦੇ ਪੂਰ ਨਹੀਂ ਚੜ੍ਹੇ। ਸਾਡੇ ਪਵਿੱਤਰ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ। ਤੇ ਉਹੀ ਹਾਲ ਆਮ ਆਦਮੀ ਪਾਰਟੀ ਦਾ ਰਿਹਾ, ਜਿਹੜੀ ਕਹਿੰਦੀ ਸੀ ਸਾਨੂੰ ਸਭ ਪਤਾ ਨਸ਼ਾ ਕਿੱਥੋਂ ਆਉਂਦਾ ਤੇ ਇਹ ਬੇਅਦਬੀਆਂ ਕਿਹਨੇ ਕਰਵਾਈਆਂ, ਤੇ ਅਸੀਂ ਸਾਡੀ ਸੱਤਾ ਦੇ ਵਿੱਚ ਆਉਂਦੇ ਹੀ ਅਸੀਂ ਉਹਨਾਂ ਲੋਕਾਂ ਨੂੰ ਸਖਤ ਸਜ਼ਾਵਾਂ ਦੇਵਾਂਗੇ, ਉਹਨਾਂ ਨੂੰ ਬਖਸ਼ਾਂਗੇ ਨਹੀਂ। ਪਰ ਅੱਜ ਤੱਕ ਕੀਤਾ ਕਰਾਇਆ ਉਹਨਾਂ ਨੇ ਵੀ ਕੁਛ ਨਹੀਂ, ਤੇ ਤੁਹਾਨੂੰ ਇਹ ਗੱਲ ਭੁੱਲਣੀ ਨਹੀਂ ਚਾਹੀਦੀ। ਉਹਨਾਂ ਨੂੰ, ਉਹ ਤੁਹਾਡੇ ਹੀਰੋ ਨਹੀਂ ਅਸਲੀ। ਅਸਲੀ ਨਾਇਕ, ਅਸਲੀ ਹੀਰੋ ਤੁਹਾਡੇ ਆਮ ਲੋਕ ਨੇ, ਆਮ ਭੈਣਾਂ ਭਰਾ ਨੇ, ਜਿਨ੍ਹਾਂ ਦਾ ਕਿਤੇ ਕੋਈ ਨਾਂ ਥਾਂ ਨਹੀਂ, ਪਰ ਲਗਾਤਾਰ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ, ਚਾਹੇ ਉਹ ਬੰਨਾਂ ਤੇ ਵੀਰ ਬੰਨ੍ਹ ਬੰਨ੍ਹ ਰਹੇ ਹੋਣ, ਮਿੱਟੀ ਦੀਆਂ ਟਰਾਲੀਆਂ ਸੁੱਟ ਰਹੇ ਹੋਣ, ਗੱਟੇ ਭਰ ਭਰ ਸੁੱਟ ਰਹੇ ਹੋਣ, ਭਾਰੀ ਪੱਥਰ ਲਿਆ ਲਿਆ ਕੇ ਉੱਥੇ ਬੰਨ੍ਹ ਮਾਰ ਰਹੇ ਹੋਣ, ਤੇ ਚਾਹੇ ਸਾਡੀਆਂ ਭੈਣਾਂ ਹੋਣ, ਜਿਹੜੀਆਂ ਭੈਣਾਂ ਸਾਡੀਆਂ ਦਿਨ ਰਾਤ ਤਵੀਆਂ ਦੇ ਕੋਲ ਬਹਿ ਕੇ ਲੰਗਰ ਪਕਾ ਰਹੀਆਂ, ਤੇ ਚਾਹੇ ਸਾਡੇ ਉਹ ਭੈਣਾਂ ਭਰਾ ਜਿਹੜੇ ਕੋਈ ਦਵਾਈ ਦੀ ਸੇਵਾ ਕਰ ਰਿਹਾ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਵੱਖ-ਵੱਖ ਤਰ੍ਹਾਂ ਦੀਆਂ ਆਪਣੀਆਂ ਸੇਵਾਵਾਂ ਜਿਹੜੇ ਲੋਕ ਦੀਨ ਦੁਖੀਆਂ ਵਾਸਤੇ ਨਿਭਾ ਰਹੇ ਨੇ, ਤੇ ਉਹ ਲੋਕ ਜਿਹੜੇ ਸੱਚਮੁੱਚ ਕਿਸੇ ਸਿਆਸੀ ਧਿਰ ਨਾਲ ਨਾਤਾ ਨਹੀਂ ਰੱਖਦੇ, ਬਲਕਿ ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕੀਤੀ ਆ, ਜਿਨ੍ਹਾਂ ਨੇ ਲੋਕਾਂ ਵਾਸਤੇ ਐਲਾਨ ਕੀਤੇ ਆ, ਜਿਹੜੇ ਸਹਿੰਦੇ ਨੇ ਕਿ ਅਸੀਂ ਇੰਨਾ ਫੰਡ ਆਹ ਘਰ ਨੂੰ ਦੇਵਾਂਗੇ, ਇੰਨੇ ਘਰ ਅਸੀਂ ਗੋਦ ਲੈ ਲਏ ਆ ਤੇ ਇੰਨੇ ਲੋਕਾਂ ਦੇ ਘਰ ਬਣਾ ਕੇ ਦੇਵਾਂਗੇ, ਫਸਲਾਂ ਸਹੀ ਕਰਨ ਵਾਸਤੇ ਡੀਜ਼ਲ ਦੇਵਾਂਗੇ, ਉੱਥੋਂ ਰੇਤਾ ਚੁਕਾਵਾਂਗੇ। ਜਿਨ੍ਹਾਂ ਨੇ ਇਹ ਕਿਹਾ, ਉਹ ਨਹੀਂ ਜਿਹੜੇ ਸਿਰਫ ਆਪਦੀ ਸਿਆਸਤ ਚਮਕਾਉਣ ਵਾਸਤੇ ਸਿਰਫ ਵੋਟਾਂ ਮਾਰੇ ਉੱਥੇ ਫਿਰਦੇ ਨੇ, ਕਿਉਂਕਿ ਤੁਹਾਨੂੰ ਡੋਬਣ ਵਾਲੇ ਵੀ ਇਹ ਲੋਕ ਨੇ। ਅੱਜ ਪੰਜਾਬ ਦੇ ਅੰਦਰ ਇਹ ਹੜ੍ਹ ਪਹਿਲੀ ਵਾਰ ਨਹੀਂ ਆਇਆ, ਯਾਦ ਰੱਖੋ। ਕੀ ਇਹ ਹੜ੍ਹ ਪਿਛਲੀਆਂ ਸਰਕਾਰਾਂ ਵੇਲੇ ਵੀ ਆਇਆ? ਤੇ ਜੇਕਰ ਹੜ੍ਹ ਇਹ ਪਿਛਲੀਆਂ ਸਰਕਾਰਾਂ ਵੇਲੇ ਵੀ ਆਇਆ, ਤੇ ਉਹਨਾਂ ਸਰਕਾਰਾਂ ਦਾ ਤੁਹਾਡੇ ਨਾਲ ਕੀ ਰਵੱਈਆ ਸੀ ਉਸ ਟਾਈਮ, ਜਦੋਂ ਉਹ ਖੁਦ ਸੱਤਾ ਦੇ ਵਿੱਚ ਸੀ? ਅੱਜ ਦੀ ਪਾਰਟੀ ਦੀ ਗੱਲ ਤਾਂ ਆਪਾਂ ਨੂੰ ਪਤਾ ਲੱਗ ਹੀ ਚੁੱਕੀ ਆ, ਜੋ ਪਹਿਲਾਂ ਵੀ ਹੋਇਆ, 2023 ਦੇ ਵਿੱਚ ਵੀ ਹੋਇਆ, ਜੋ ਹੁਣ ਵੀ ਹੋਇਆ, ਉਹਨਾਂ ਬਾਰੇ ਤਾਂ ਕਲੀਅਰ ਕੱਟ ਹੀ ਆ। ਲੋਕ ਹੁਣ ਭੁੱਲੇ ਨਹੀਂ ਜੋ ਲੋਕਾਂ ਦੇ ਨਾਲ ਹੋ ਚੁੱਕਾ। ਪਰ ਪਹਿਲੀਆਂ ਸਰਕਾਰਾਂ ਵੇਲੇ ਵੀ ਜੋ ਕੁਝ ਹੋਇਆ, ਉਹ ਚੇਤਾ ਰੱਖੋ ਵੀ ਉਦੋਂ ਜਦੋਂ ਹੜ੍ਹਾਂ ਦੀ ਮਾਰ ਪਈ ਸੀ, ਲੋਕਾਂ ਦੇ ਨਾਲ ਕੀ ਹੋਇਆ ਸੀ, ਉਦੋਂ ਸਰਕਾਰਾਂ ਨੇ ਉਹਨਾਂ ਦਾ ਕੀ ਕੀਤਾ ਸੀ। ਹੁਣ ਤੱਕ ਪੰਜਾਬ ਦੇ ਲੋਕ ਕਿੰਨੀ ਵਾਰੀ ਹੜ੍ਹਾਂ ਦੀ ਮਾਰ ਝੱਲ ਚੁੱਕੇ ਆ ਤੇ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਸਾਡੇ ਹੁਣ ਜਿਹੜੀਆਂ ਇਹ ਪਾਰਟੀਆਂ ਵਿਖਾਵਾ ਕਰ ਰਹੀਆਂ ਨੇ, ਤਿੰਨੋਂ ਹੀ ਵਿਖਾਵਾ ਕਰ ਰਹੀਆਂ ਨੇ, ਕਿ ਇਹ ਹੁਣ ਸੱਚੀ ਮੁੱਚੀ ਲੋਕ ਹਿਤੈਸ਼ੀ ਬਣ ਗਈਆਂ ਜਾਂ ਸਿਰਫ ਇਹਨਾਂ ਦੇ ਮਹਿਜ਼ ਵਿਖਾਵੇ ਹੀ ਨੇ, ਸਿਰਫ ਇਹ ਵਿਖਾਵੇ ਹੀ ਕਰਦੀਆਂ ਨੇ ਫੋਟੋ ਖਿਚਵਾ ਖਿਚਵਾ ਕੇ, ਜਿਵੇਂ ਇਹ ਸੋਸ਼ਲ ਮੀਡੀਆ ਤੇ ਛਾਈਆਂ ਪਈਆਂ ਨੇ ਵੱਖ-ਵੱਖ ਧਿਰਾਂ ਦੇ ਨੁਮਾਇੰਦੇ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਕੀ ਸੱਚਮੁੱਚ ਇਹ ਪੰਜਾਬ ਦੀ ਸੇਵਾ ਕਰ ਰਹੇ ਆ ਕਿ ਆਪਣੀ ਵੋਟ ਪੱਕੀ ਕਰ ਰਹੇ ਆ? ਤੇ ਤੁਹਾਡੇ ਅਸਲੀ ਹੀਰੋ ਕੌਣ ਨੇ? ਆਮ ਲੋਕ ਜਿਹੜੇ ਬਿਨਾਂ ਕਿਸੇ ਫੋਟੋ ਖਿਚਾਏ ਨਿਸ਼ਕਾਮਤਾ ਦੇ ਨਾਲ ਦਿਨ ਰਾਤ 24 ਘੰਟੇ ਤੁਹਾਡੀ ਸੇਵਾ ਕਰ ਰਹੇ ਆ, ਜਾਂ ਉਹ ਜਿਹੜੇ ਆਉਂਦੇ ਹੀ ਤੁਹਾਡੀਆਂ ਕਿਸ਼ਤੀਆਂ ਵੀ ਖੋਹ ਲੈਂਦੇ ਆ ਤੇ ਆਪਣੀਆਂ ਫੋਟੋ ਆਪਦੇ ਕੈਮਰਾਮੈਨ ਆਪਣੇ ਨਾਲ ਲੈ ਕੇ ਆਉਂਦੇ ਆ ਤੇ ਆਪਦੀਆਂ ਫੋਟੋ ਖਿਚਵਾ ਖਿਚਵਾ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਆ। ਕੁਝ ਕੁ ਘੰਟਿਆਂ ਦੀ ਫੇਰੀ ਉਹਨਾਂ ਦੀ ਹੁੰਦੀ ਆ ਲੋਕਾਂ ਦੇ ਵਿੱਚ, ਤੇ ਫੇਰੀ ਫੂਰੀ ਮਾਰ ਕੇ ਚਲੇ ਜਾਂਦੇ ਆ। ਇੱਕ ਗੱਲ ਯਾਦ ਰੱਖੋ ਦੋਸਤੋ ਕਿ ਅਸਲੀ ਹੀਰੋ ਹੁੰਦੇ ਕੌਣ ਆ? ਜਿਹੜੇ ਇਹ ਭੈਣ ਭਰਾ ਨਿਸ਼ਕਾਮ ਸੇਵਾ ਕਰ ਰਹੇ ਆ ਨਾ, ਉਹ ਇੱਟਾਂ ਨੇ ਨੀਂਹ ਦੀਆਂ, ਜਿਹੜੀਆਂ ਇੱਟਾਂ ਕਿਸੇ ਨੂੰ ਦਿਖਾਈ ਤਾਂ ਨਹੀਂ ਦਿੰਦੀਆਂ, ਪਰ ਪੂਰੀ ਦੀ ਪੂਰੀ ਦੀਵਾਰ, ਪੂਰੀ ਦੀ ਪੂਰੀ ਕੰਧ, ਪੂਰੇ ਦਾ ਪੂਰਾ ਘਰ ਉਹਨਾਂ ਇੱਟਾਂ ਤੇ ਟਿਕਿਆ ਹੁੰਦਾ। ਤੇ ਇਹ ਭੈਣਾਂ ਭਰਾ ਜਿਹੜੇ ਦਿਨ ਰਾਤ ਨਿਸ਼ਕਾਮ ਸੇਵਾ ਕਰ ਰਹੇ ਆ, ਤੁਹਾਡੇ ਅਸਲੀ ਹੀਰੋ ਆ। ਉਹ ਇਹੀ ਨੀਹਾਂ ਦੀਆਂ ਇੱਟਾਂ ਨੇ ਜਿਹੜੇ ਕਿਸੇ ਸੋਸ਼ਲ ਮੀਡੀਆ ਅਕਾਊਂਟ ਤੇ ਨਜ਼ਰੀ ਨਹੀਂ ਆਉਂਦੇ, ਜਿਨ੍ਹਾਂ ਦੇ ਕੋਈ ਸੋਸ਼ਲ ਮੀਡੀਆ ਅਕਾਊਂਟ ਨਹੀਂ, ਜਿਨ੍ਹਾਂ ਦੀ ਕੋਈ ਮਸ਼ਹੂਰੀ ਨਹੀਂ, ਜਿਨ੍ਹਾਂ ਕੋਲੇ ਕੋਈ ਪੱਤਰਕਾਰ ਵੀ ਵਿਰਲਾ ਵਾਂਝਾ ਹੀ ਪਹੁੰਚਦਾ, ਜਿਨ੍ਹਾਂ ਬਾਰੇ ਬੜੇ ਲੋਕਾਂ ਨੂੰ ਨਹੀਂ ਪਤਾ, ਪਰ ਉਹ ਦਿਨ ਰਾਤ ਇੱਕ ਕਰਕੇ ਉੱਥੇ ਸੇਵਾ ਕਰ ਰਹੇ ਆ ਹੜ੍ਹ ਪੀੜਤ ਲੋਕਾਂ ਦੀ। ਉਹ ਨੇ ਤੁਹਾਡੇ ਅਸਲੀ ਹੀਰੋ ਹੀਰੋਇਨਾਂ।